ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਬੁਲਾ ਦੇ, ਸਤਿ ਸ਼੍ਰੀ ਅਕਾਲ ਬੁਲਾ ਦੇ। ਇੱਧਰ ਮੂੰਹ ਕਰਕੇ ਬੁਲਾ ਦੇ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਕਰ ਦੇ, ਸਤਿ ਸ਼੍ਰੀ ਅਕਾਲ ਕਰ ਦੇ। ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। BOPARAI ਫੈਮਿਲੀ ਵਲੌਗ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਯੂਵੀ ਦੇ ਸਕੂਲ 'ਚ ਨਾ 15 ਅਗਸਤ ਦਾ ਉਹ ਆ ਥੋੜਾ ਸੈਲੀਬ੍ਰੇਸ਼ਨ ਆ, ਫੰਕਸ਼ਨ ਆ ਛੋਟਾ ਜਿਹਾ, ਤੇ ਉੱਥੇ ਬੱਚਿਆਂ ਨੂੰ ਮਤਲਬ ਕੁੜਤੇ ਪਜਾਮੇ ਆਹ ਤਿਰੰਗੇ ਜਿਹੇ ਬਣਾ ਕੇ, ਇਹ ਪਹਿਲਾਂ ਉਹਨਾਂ ਦਾ ਸਮਾਨ ਪਿਆ ਏ, ਉਹ ਵੀ ਇੰਨਾ ਸ਼ੁਕਰ, ਕਿਉਂਕਿ ਕੱਲ੍ਹ ਤਾਂ ਮੈਨੂੰ ਇੰਨਾ ਪਤਾ ਯਾਦ ਨਹੀਂ ਰਿਹਾ, ਮੇਰੇ ਲੇਟ ਯਾਦ ਆਇਆ ਏ। ਪਰ ਫਿਰ ਮੈਂ ਬਾਅਦ 'ਚ ਐਂ ਵੀ ਯਾਦ ਆਇਆ ਵੀ ਪਿਛਲੇ ਸਾਲ ਦਾ ਪਿਆ ਵੀ ਚਲੋ ਉਸੇ ਨਾਲ ਸਾਰ ਦੂੰਗੀ। ਦੇਰ ਸ਼ਾਮ ਹੋ ਗਈ ਤੀ ਰਾਤ ਜਾਨੂੰ, ਤਾਂ ਫਿਰ ਨੇੜੇ ਤੇੜੇ ਤੇ ਤਾਂ ਮਿਲਦਾ ਨਹੀਂ ਕਈ ਵਾਰ ਸਮਾਨ। ਇੱਧਰ ਖੜਾ ਹੋ, ਤਾਂ ਕਰਕੇ ਫਿਰ ਮੈਂ ਇੰਨਾ ਸ਼ੁਕਰ ਪਿਛਲੇ ਸਾਲ ਦਾ ਮੇਰੇ ਕੋਲ ਪਿਆ ਸੀ ਸਾਂਭਿਆ ਵਾ, ਤਾਂ ਕਰਕੇ ਫਿਰ ਮੈਂ ਆਹੀ ਸਮਾਨ ਕੱਢ ਲਿਆ। ਚਿੱਟਾ ਕੁੜਤਾ ਪਜਾਮਾ ਵੀ ਹੈ ਤਾਂ ਇਹਦੇ ਕੋਲ। ਫਿਰ ਚਿੱਟੇ ਕੁੜਤੇ ਪਜਾਮੇ ਤੇ ਪੱਗਾਂ ਬੰਨਣ ਨੂੰ ਕਿਹਾ ਸੀਗਾ ਵੀ ਬੰਨ ਕੇ ਆਉਣੀ ਆ ਪੱਗਾਂ। ਅੱਜ ਇਹਦਾ ਚਾਚੂ ਹੈ ਨਹੀਂ ਘਰੇ।
ਮੈਂ ਵੀ ਬੰਨ ਸਕਦਾ?
ਹਾਂ ਹਾਂ, ਤੂੰ ਆਪਣੇ ਆਪ ਬੰਨ, ਦੇਖੀ ਵੀ ਹੈ ਤੇਰੀ ਬੰਨੀ ਵੀ ਮੈਂ। ਘਰੇ ਤਾਂ ਕਦੇ ਬੰਨੀ ਨਹੀਂ ਗਈ ਤੇ ਦੇਖੀ ਵੀ ਉੱਥੇ ਜਲੂਸ ਕੱਢ ਕੇ ਜਾਂਦਾ, ਫਿਰ ਤਾਰ ਕੇ ਉੱਥੇ ਬੈਗ 'ਚ ਪਾ ਲੈਂਦਾ ਇਹ।
ਮੈਨੂੰ ਲੱਗਦਾ ਫਿਰ
ਹਾਂ, ਪਹਿਲਾਂ ਬਹੁਤ ਵਾਰ ਹੋਇਆ ਇਹ, ਮੈਂ ਦੇਖਿਆ ਇਹ। ਹਾਂ ਪੁੱਤ, ਹਾਂ ਪੁੱਤ। ਪਟਕਾ ਵੀ ਬੰਨ ਸਕਦੇ ਆ, ਕਿਉਂਕਿ ਅੱਜ ਜੇ ਤਾਂ ਹੁਣ ਘਰੇ ਹਰਜਿੰਦਰ ਹੁੰਦਾ ਫਿਰ ਤਾਂ ਬੰਨ ਦਿੰਦਾ। ਹੁਣ ਇਹਦਾ ਚਾਚੂ ਹੈ ਨਹੀਂ, ਉਹ ਗਿਆ ਹੋਇਆ ਹੈ ਦਿੱਲੀ, ਤਾਂ ਕਰਕੇ ਪਟਕਾ ਬੰਨ, ਬਹੁਤ ਬੱਚੇ ਪਟਕਾ ਬੰਨ ਕੇ ਆਣਗੇ।
ਪਿੱਛੇ ਬੈਠ।
ਇਹਨੂੰ ਆਪਣੇ ਆਪ ਤੇ ਬੰਨਣੀ ਆਂਦੀ ਨਹੀਂ ਹੈਗੀ, ਜਲੂਸ ਪੂਰਾ ਕੱਢਦਾ ਇਹ, ਕਿਉਂਕਿ ਪੱਗ ਤਾਂ ਮੇਰਾ ਹਮੇਸ਼ਾ ਇਹਦਾ ਚਾਚੂ ਹੀ ਬੰਨਦਾ ਹੁੰਦਾ ਇਹ। ਸੱਟ ਨਹੀਂ ਹੈਗੀ ਇਹਦੇ ਨਾਲ ਬੰਨਣੀ ਪਊਗੀ ਨਾ, ਦੋ ਤਿੰਨ ਸੇਫਟੀ ਚਾਹੀਦੀ। ਲੋ ਜੀ, ਜਦ ਪੂਰਾ ਰੈਡੀ ਹੋ ਜਾਊਗਾ ਫਿਰ ਮੈਂ ਤੁਹਾਨੂੰ ਦਿਖਾਉਂਗੀ। ਲੋ, ਯੂਵੀ ਹੋ ਗਿਆ ਪੂਰਾ ਤਿਆਰ। ਆਹ ਦੇਖੋ, ਬੂਟ ਰਹਿ ਗਏ ਬਸ ਕੱਲੇ। ਆਹ ਬੈਂਡ ਜਿਹਾ ਵੀ ਬਾਅਦ ਚ ਲਿਫਾਫੇ ਚੋਂ ਆ ਵੀ ਮਿਲ ਗਿਆ, ਪਹਿਲਾਂ ਲਿਫਾਫੇ ਨਾਲ ਹੀ ਰੁੜ ਗਿਆ, ਦਿਖਿਆ ਹੀ ਨਹੀਂ। ਬਾਅਦ ਚ ਯਾਦ ਆਇਆ ਵੀ ਆ ਵੀ ਤਾਂ।
ਲੈਪਟਾਪ 'ਚ ਮੇਰੀ ਆਈ ਜੀ ਉਹ ਫੋਟੋ ਵੀ ਪਈ ਆ ਪਿਛਲੇ ਘਰ ਜਦ ਖਿੱਚੀ ਤੀ।
ਲੈ।
ਛੋਟੇ ਹੁੰਦੇ ਦੀ।
ਹਾਂ, ਉਹ ਫੋਟੋ ਵੀ ਪਈ ਆ, ਦਿਖਾਨਾ।
ਹਾਂ ਹੈ।
ਪੁੱਠੀ ਖਿੱਚੀ ਤੀ।
ਹਾਂ, ਪੁੱਠਾ ਕੈਮਰਾ ਥੱਲੇ ਕਰਕੇ, ਜਿਵੇਂ ਤੂੰ ਖਿੱਚਦਾ ਹੁੰਦਾ। ਚੱਲ ਜਾ, 6:45, 8 ਹੋ ਗਏ। ਆ ਦੇਖੋ, ਸਾਡੇ ਨਾ ਤਿੰਨ ਪਪੀਤੇ ਲਾਏ ਹੋਏ ਨੇ। ਇੱਕ ਤਾਂ ਆਹ ਲੱਗ ਰਿਹਾ ਏ, ਦੋ ਉਧਰ ਪਰਲੀ ਸਾਈਡ ਲੱਗ ਰਹੇ ਨੇ।
ਬਾਬੂ ਬਾਬੂ ਸੁੰਨ ਖੜਾ ਏ। ਤੇ ਆ ਦੇਖੋ ਨੀਚੇ ਨੀਚੇ ਵੱਡੇ ਨੇ, ਉੱਪਰ ਛੋਟੇ ਨੇ। ਹੋਰ ਆ ਰਹੇ ਨੇ ਹਜੇ ਉੱਪਰ ਦੀ ਉੱਪਰ। ਜਦ ਇਹ ਐਨ ਵੱਡੇ ਹੋ ਜਾਣਗੇ ਤਾਂ ਸਾਨੂੰ ਦੱਸਿਓ ਕਮੈਂਟ ਕਰਕੇ ਵੀ ਮਤਲਬ ਇਹਨਾਂ ਨੂੰ ਕੱਪੜੇ ਕੁੱਪੜੇ ਨਾਲ ਢੱਕਣਾ ਹੁੰਦਾ ਵੀ ਕੀ ਕਰਨਾ ਹੁੰਦਾ ਨਾ, ਸਾਨੂੰ ਇੰਨਾ ਪਤਾ ਨਹੀਂ ਇਹਨਾਂ ਬਾਰੇ ਕਿਉਂਕਿ ਪਹਿਲੀ ਵਾਰ ਲਾਇਆ ਇਹ। ਫਲ ਵਧੀਆ ਲੱਗ ਰਹੇ ਆ ਪਰ। ਬਾਬੂ।
ਉਹ ਮੋਬਾਈਲ ਕਰਕੇ
ਜਿੰਨਾ ਵੀ ਕੱਪੜਾ ਸਾਰਾ ਵਧੀਆ ਹੋਊਗਾ।
ਹਾਂ, ਇਹ ਕਾਟਨ ਦੀਆਂ ਚੁੰਨੀਆਂ ਨੇ।
ਮੋਬਾਈਲ ਕਰਕੇ।
ਇਹ ਇਹਨਾਂ ਤੋਂ ਦੇਖ ਲਓ, ਆਹ ਕਾਟਨ ਦੇ ਨੇ। ਇਹ ਕਿੰਨੇ ਕਿੰਨੇ ਦੇ ਨੇ?
ਕਿਹੜਾ ਜੀ?
ਆ ਜਿਹੜੇ ਆ ਸਾਰੇ ਲੱਗੇ ਹੋਏ ਨੇ।
ਇਹ ਬਿਨਾਂ ਦੁਪੱਟੇ ਤੋਂ ਹੈ ਜੀ।
ਹਾਂਜੀ, ਫਿਰ
ਏਕੇ ਟੈਕਸ ਦਾ 550।
ਇੱਕ ਮਿੰਟ।
ਕਿਹੜਾ?
ਆ ਸਾਰੇ ਆ ਸਾਰੀ ਲੈਣ।
BMW ਹੈ।
ਏਕੇ ਟੈਕਸ ਦਾ ਇਹ?
ਏਕੇ ਟੈਕਸ ਦੀ BMW ਹੈ। ਹੈ ਤਾਂ ਏਕੇ ਟੈਕਸ ਹੋਰ ਵੀ ਪਈ ਹੈ, 450 ਚ ਵੀ ਪਈ ਹੈ।
ਬਾਈ।
ਜਿਹੜੇ ਪਸੰਦ ਆਏ
ਜਿਹੜਾ ਪਸੰਦ ਆ ਜਾਵੇ।
ਇਹਦੇ ਤਾਂ ਆਪਣੇ ਲਈ ਇਹ ਤੋਂ ਵੀ ਵਧੀਆ ਪਿਆ, ਟੈਬੀ ਦਾ ਵੀ ਪਿਆ। 2800 ਰੁਪਏ ਦਾ ਸੂਟ ਆ, ਪ੍ਰਿੰਟ ਪ੍ਰਿੰਟ।
ਲੈ ਤੂੰ ਦੇਖ ਲੈ ਪਹਿਲਾਂ, ਤੂੰ ਦੇਖ ਲੈ।
ਇਹਨੂੰ ਗੋਦੀ ਚੱਕ ਲੂ ਵਿਚਾਰੇ ਨੂੰ।
ਲੈ ਇਹ ਕਹਿੰਦਾ ਮੈਨੂੰ ਦਿਖਾ ਦੋ ਸੂਟ।
ਆ ਜਿਹੜਾ ਚਿੱਟਾ ਜਿਹਾ, ਇਹ ਕਿੰਨੇ ਦਾ ਵੀਰੇ?
ਇਹ 850 ਦਾ ਮਿਲਦਾ ਜੀ।
ਆਹ।
ਹਾਂਜੀ, ਪਿਓਰ ਕਾਟਨ ਤੇ ਆ, ਦੁਪੱਟਾ ਨਾਲ ਆ 2.5 ਮੀਟਰ ਦਾ।
ਅੱਛਾ।
ਕਿਹੜਾ ਕਿਹੜਾ?
ਆ।
ਅੱਛਾ, ਸੂਟ ਤਾਂ ਵਾਧੂ ਪਏ ਨੇ।
ਹਾਂ, ਦੇਖ ਲੈ।
ਪਹਿਲਾਂ ਤੂੰ ਪਸੰਦ ਕਰ ਲੈ, ਜ਼ਿਆਦਾ ਜ਼ਰੂਰੀ ਤੇ ਤੇਰਾ ਤੇਰਾ ਟਾਈਮ ਛੇਤੀ ਆਵੇਗਾ
ਨਾ ਨਾ, ਤੈਂ ਵੀ ਤੂੰ ਵੀ ਲੈ ਲਈ ਆ।
ਦੋਏ ਜਾਣੀਆਂ ਦੇਖ ਲਓ।
ਹੁਣ ਤਾਂ।
ਦੋਏ ਜਣੀਆਂ ਦੇਖ ਲੈ, ਦੋਵਾਂ ਨੂੰ ਹੀ ਲੈ ਕੇ ਦੇਣੇ ਨੇ। ਘਰਾਂ ਪਾਉਣ ਵਾਲੇ ਦੇਖ ਲੈ।
ਇਹ ਚਾਹ ਸਲਵਾਰ ਸਿੱਧੀ ਹੈ।
ਆ ਬਿਨਾਂ ਦੁਪੱਟੇ ਤੇ ਨਾ।
ਆ ਵੀ ਲਊਗਾ।
ਹਾਂਜੀ, ਇਹ 450 ਦਾ ਏਕੇ ਟੈਕਸ ਦਾ।
ਇਹ ਬਾਸੀ ਲੈ ਰਿਹਾ, ਇਹ ਵੀ ਲਊਗਾ।
ਆ ਬਿਨਾਂ ਦੁਪੱਟੇ ਦੇ ਨਾ।
ਆ ਬਿਨਾਂ ਦੁਪੱਟੇ ਤੇ ਆ।
ਜਿਹੜਾ ਉਹ 550 ਵਾਲਾ, ਉਹ ਵੀ ਬਿਨਾਂ ਦੁਪੱਟੇ ਤੋਂ ਆ। ਉਹ ਕੈਮਰਿਕਾ, ਇਹ ਪੈਰਿਸ ਬਿਊਟੀ ਹੈ।
ਇਹ ਸੋਹਣਾ।
ਉਹ ਵੀ ਏਕੇ ਟੈਕਸ ਹੀ ਹੈ, ਇਹ ਵੀ ਏਕੇ ਟੈਕਸ ਆ।
550 ਤੋਂ ਸਟਾਰਟ ਹੋ ਰਹੇ ਨੇ।
ਹਾਂਜੀ, ਹਲਕਾ ਮਾਲ ਵਿਕਦਾ ਨਹੀਂ।
ਮਾਲ ਤਾਂ ਠੀਕ ਜੀ।
ਹੂੰ।
ਬਿਨਾਂ ਚੁੰਨੀਆਂ ਦੇ 550 ਦੇ ਆ ਇਹ, ਤੇ ਚੁੰਨੀ
ਇਹ ਚੁੰਨੀ ਨਾਲ ਪਿਆ।
ਲਓ ਜੀ, ਆ ਲਾਸਟ ਪਰੌਂਠਾ ਮੇਰਾ ਤੇ ਬਾਕੀ ਅੰਦਰ ਸਾਰੇ ਮਤਲਬ ਮੇਰੀ ਦਰਾਣੀ ਚੱਕ ਲੇਗੀ, ਕਿਉਂਕਿ ਇਹ ਲਾਸਟ ਤਾਂ ਰਹਿ ਗਿਆ ਕਿਉਂਕਿ ਮੈਂ ਨਾ ਘੀ ਘੱਟ ਲਾਇਆ ਏ, ਇਸ ਕਰਕੇ ਮੈਂ ਕਿਹਾ ਵੀ ਚੱਲ ਮੈਂ ਰਾੜ ਲੈ ਜੂੰਗੀ, ਤੂੰ ਸਮਾਨ ਚੱਕ ਲੈ ਜਾ। ਵੀ ਮੈਂ ਆਹ ਪਰੌਂਠਾ ਮੈਂ ਲਿਆਉਂਗੀ ਪਲੇਟ 'ਚ ਧਰ ਕੇ, ਕਿਉਂਕਿ ਹਜੇ ਇੱਧਰ ਪਲੇਟ ਪਈ ਆ, ਦੇਖੋ ਦਹੀਂ ਪਿਆ ਉਰੀ, ਹਜੇ ਬਾਕੀ ਸਮਾਨ ਪਿਆ ਏ, ਵੀ ਇਹਨੇ ਮੈਂ ਰਾੜਦੀ ਹਾਂ। ਤੇ ਬਸ ਹੁਣ ਬੈਠ ਕੇ ਅਸੀਂ ਅੰਦਰ ਖਾਵਾਂਗੇ। ਅੱਜ ਘੀਆ ਦੇ ਪਰੌਂਠੇ ਬਣਾਏ ਆ ਅਸੀਂ।
ਬਹਿ ਗਿਆ।
ਲੋ ਹੈ।
ਇਹਦੇ ਡਾਈਪਰ ਹੁਣ ਕਿੱਥੋਂ ਲਵਾਂਗੇ?
ਬਾਹਰ।
ਬਾਹਰ।
ਉਹ ਕੱਚੀ ਚੱਕ ਲਿਆਈ।
ਲੋ ਜੀ, ਅਸੀਂ ਚੱਲੇ ਰੱਖੜੀਆਂ ਦਾ ਸਮਾਨ ਲੈਣ।
ਉਹ ਵੀਰ ਵੀ ਆ ਉਹਦੇ ਦੇ ਤੇ ਪਾਪੇ ਨੇ ਉਹਦੇ ਲੈ ਲਾਂਗੇ।
ਹੈਂ? ਹਾਂ, ਦੇ ਤੇ।
ਹੈਲੋ ਕਰ ਦਿਓ।
ਅਬੂ ਨੂੰ ਨਾ ਹੈਲੋ ਕਰਨੀ ਨਹੀਂ ਆਉਂਦੀ। ਸਤਿ ਸ੍ਰੀ ਅਕਾਲ ਬੁਲਾ ਦੇ, ਸਤਿ ਸ੍ਰੀ ਅਕਾਲ ਬੁਲਾ ਦੇ ਬਾਬੂ।
ਅਬੂ ਤਾਂ ਨੀਂਦ ਵੀ ਉੜ ਗਈ ਟੀਨ ਦੀ ਗੱਡੀ ਦੇਖ ਕੇ ਚਾਬੀ।
ਪਾਲ ਨੂੰ ਫੜਾਈ ਜਾ, ਮੈਨੂੰ ਤਾਂ ਫੜਾਈ ਨਹੀਂ ਜਾ।
ਤਿਰਪੜੀ 'ਚ ਜਾਣਾ ਏ।
ਉਹ ਤਿਰਪੜੀ ਚ ਜਾਵਾਂਗੇ ਬਸ।
ਹਾਂ, ਤਿਰਪਰੀ ਜਾਵਾਂਗੇ, ਉੱਥੇ ਰੱਖੜੀਆਂ ਲੈ ਲਾਂਗੇ, ਉੱਥੇ ਜਿਹੜਾ ਸਮਾਨ ਲੈਣਾ ਉਹ ਲੈ ਲਾਂਗੇ, ਆਂਦੇ ਹੋਏ ਡੀ ਮਾਰਟ ਹਨਾ ਬੀਬੀ?
ਬਿਊਟੀ ਪਾਰਲਰ ਚ ਲਿਆਵਾਂਗੇ।
ਡੀ ਮਾਰਟ ਚੋਂ ਕੀ ਲੈਣਾ? ਉਹ ਨਹੀਂ ਲੈ, ਰਾਜਮਾ।
ਹਾਂ, ਉੱਥੇ ਤੇ ਮਿਲਣਗੇ।
ਚਲੋ।
ਰਾਜਮਾ ਲੈਣੇ ਨੇ।
ਉਹ ਕਸੂਰੀ ਮੇਥੀ ਹੈ ਨਾ,
ਕਸੂਰੀ ਮੇਥੀ, ਕਸਟਰਡ ਦੀ ਡੱਬੀ ਉੱਥੇ ਲੈ ਲਾਂਗੇ ਹੁਣ ਉਹ ਜਿਹੜਾ ਸਮਾਨ ਆ, ਛੋਟਾ ਮੋਟਾ ਸਮਾਨ ਆ।
ਜਿਹੜਾ ਛੋਟਾ ਮੋਟਾ ਸਮਾਨ ਹੈ ਸਬਜ਼ੀਆਂ 'ਚ ਪਾਉਣ ਵਾਲਾ ਉਹ, ਬਾਕੀ ਸਬਜ਼ੀਆਂ ਭਾਜੀਆਂ ਜਿਹੜੀ ਵੀ ਬਸ ਰੱਖੜੀ ਦਾ ਉਹ ਆ ਹਨਾ, ਖਾਣ ਪੀਣ ਦੇ।
ਹਾਂ ਹਾਂ ਹਾਂ, ਕਿਉਂਕਿ
ਇਹਨੇ ਸੁਸੂ ਕਰ ਲਿਆ ਮੈਨੂੰ ਲੱਗਦਾ।
ਇਹ ਘਰੇ ਹੀ ਕਰਕੇ ਆਇਆ, ਡਾਈਪਰ ਹੈ ਨਹੀਂ ਇਹਦੇ, ਹੁਣ ਬਾਹਰੋਂ ਤੋਂ ਲਵਾਂਗੇ।
ਅੱਛਾ,
ਤੇ ਜਿਹੜੀ ਨਵੀਂ ਇਹਦੇ ਸੈੱਟ ਨਾਲ ਦੀ ਵੀ ਕੱਚੀ ਆ, ਉਹ ਤੇਰੇ ਕੋਲ ਆ।
ਤੇ ਬਸ ਹੁਣ ਚੱਲੇ ਅਸੀਂ ਤੇ ਬਾਕੀ ਤੁਹਾਨੂੰ ਹੁਣ ਉੱਥੇ ਬਾਜ਼ਾਰ 'ਚ ਜਾ ਕੇ ਮਿਲਦੇ। ਪਿਛਲੀ ਸੀਟ ਤੇ ਮਾਰਿਆ ਹੁਣ ਇਹ ਦੁਖੀ ਕਰਿਆ ਪਿਆ ਤਾਂ ਇਹਨੇ ਮੂਰੇ।
ਹੁਣ ਬਹਿ ਗਿਆ ਸੁਣ,
ਕਦੇ ਸ਼ੀਸ਼ਾ ਤਾਰ ਦਿੰਦਾ ਏ, ਕਦੇ ਲੋਕ ਖੋਲ ਲੈਂਦਾ ਏ ਗੱਡੀ ਦਾ, ਕਦੇ ਏਸੀ ਬੰਦ ਕਰ ਦਿੰਦਾ ਏ, ਕਦੇ ਗੱਡੀ ਦਾ ਸਟੀਅਰਿੰਗ ਘੁਮਾਉਣ ਲੱਗ ਜਾਂਦਾ। ਮੈਂ ਪਿਛਲੀਆਂ ਸੀਟਾਂ 'ਤੇ ਮਾਰਿਆ ਚੱਕ ਕੇ।
ਹੁਣ ਕਿਵੇਂ ਬਹਿ ਗਿਆ ਦੇਖੀ।
ਹੁਣ ਦੇਖੀ ਨੀਂਦ ਆ ਰਹੀ ਹੈ ਇਹਨੂੰ, ਇਹ ਗਿਰ ਰਿਹਾ, ਇਹਨੂੰ ਨੀਂਦ ਆ ਰਹੀ ਹੈ ਵਿਚਾਰੇ ਨੂੰ।
ਚੱਲ ਸੋ ਜਾ, ਸੋ ਜਾ
ਨਹੀਂ ਤਾਂ ਇੰਨਾ ਸਲੋ ਇਹ ਸੁਣਦਾ
ਬਸ ਫਿਰ ਉਹ
ਕਾਹਨੂੰ
ਨਹੀਂ।
ਉਤਰਾਂਗੇ ਫਿਰ ਉੱਠ ਜੂਗਾ।
ਸਲਾਨਾ
ਹਾਂ, ਘਰੇ ਜਾ ਕੇ ਸੋ ਜੂਗਾ।
ਸੁੱਤਾ ਪਿਆ ਜਵਾਕ ਨਾ ਚੱਕਣਾ ਔਖਾ ਹੋ ਜਾਂਦਾ, ਬੋਝ ਹੋ ਜਾਂਦਾ।
ਔਖਾ ਨਾ, ਨਾਲੇ ਫਿਰ ਜੇ ਨਾ ਉਤਰਾਂਗੇ ਫਿਰ ਉੱਠ ਜਾਣਾ ਬੀਬੀ ਨੇ।
ਹੋਰ।
ਕੋਈ ਉੱਥੇ ਦੇਖ ਲੈਂਦੇ ਆ ਜਿਹਦੇ ਵਧੀਆ ਹੋਈਆਂ।
ਉਹਦੇ ਵੀ ਦੇਖ ਲਾਂਗੇ ਫਿਰ ਆਪਾਂ।
ਹਾਂ
ਅਸੀਂ ਅਬੂ ਦਾ ਸੈੱਟ ਲੈ ਲਿਆ ਇੱਕ, ਨਹੀਂ ਜਿਹੜਾ ਉਹਨੇ ਰੱਖੜੀਆਂ ਵਾਲੇ ਦਿਨ ਪਾਉਣਾ ਏ।
ਹਾਂ, ਕੁੜਤਾ ਪਜਾਮਾ ਲਿਆ, ਦੋਨੇ ਭਾਈਆਂ ਦੇ ਸੇਮ ਸੇਮ ਪਾ ਦਾਂਗੇ ਫਿਰ। ਕੁੜਤੇ ਪਜਾਮੇ ਵਾਈਟ ਕਲਰ ਦਾ ਲਿਆ ਏ,
ਦੋਨਾਂ ਦੇ, ਹਾਂ, ਦੋਨਾਂ ਦੇ ਕੁੜਤੇ ਪਜਾਮੇ ਪਾ ਦਾਂਗੇ ਤੇ ਅਸੀਂ ਲੈ ਆਈ, ਪਟਕੇ ਬੰਨ ਦਾਂਗੇ, ਕਾਲੇ ਇੱਕੋ ਸਾਰ ਦੇ ਬਣਾ ਦਾਂਗੇ, ਛੋਟਾ ਭਾਈ ਬੜਾ ਭਾਈ।
ਪੱਟ ਕੇ ਬੰਨ ਦਾਂਗੇ। ਹਾਂ,
ਤੇ ਹੁਣ
ਸੈਟਿੰਗ ਕਰਨ ਆਈ ਆ ਉਹ, ਮੈਂ ਕਰ ਲੂੰਗੀ ਉਹਦੀ। ਪਜਾਮੀ ਥੋੜੀ ਵੱਡੀ ਆਣ ਲੱਗ ਰਹੀ ਹੈ ਨਾ।
ਤੇ ਇੱਥੇ ਨਾ ਅੱਜ ਰੱਖੜੀਆਂ ਦੀ ਰੌਣਕ ਲੱਗ ਰਹੀ ਹੈ ਫੁੱਲ, ਐਨੀ ਭੀੜ ਹੋਈ ਪਈ ਹੈ ਨਾ।
ਐਨੀ ਭੀੜ
ਹੁਣ ਅਸੀਂ ਨਾ ਰੱਖੜੀਆਂ ਲੈਣ ਚੱਲੇ ਆ, ਲੈਸਾਂ ਨਾ ਲੇਸ ਲੈਣੀ ਹੈ, ਰੱਖੜੀਆਂ ਦੇਖਾਂਗੇ, ਜੇ ਪਸੰਦ ਆਈ ਹੈ ਤੇ ਠੀਕ ਹੈ, ਨਹੀਂ ਨਹੀਂ ਹੋਰ ਕਿਤੇ ਦੁਕਾਨ ਚੋਂ ਦੇਖਾਂਗੇ। ਦੇਖ ਲੈ ਇਹਨੂੰ ਕਿਤੇ ਲੈ, ਰੋ ਰਿਹਾ, ਰੋ ਰਿਹਾ, ਰੋ ਕੇ ਆਇਆ,
ਖੜ ਨਹੀਂ ਰਿਹਾ ਉੱਥੇ।
ਆ ਜਾ।
ਨਾ ਰੋਇਆ ਤਾਂ ਨਹੀਂ ਹੈਗਾ, ਪਰ
ਰੋ ਕੇ ਆਇਆ, ਇਹ
ਗਰਮੀ ਚ ਹੋਇਆ ਪਿਆ, ਗਰਮੀ ਗਰਮੀ।
ਰੋਣ ਲੱਗ ਗਿਆ ਹੋਣਾ ਨਾ ਵਿਚਾਰਾ।
ਅੰਦਰ ਖੜ ਨਹੀਂ ਰਿਹਾ ਤਾਂ
ਪਾਣੀ ਪਿਲਾ ਦਿੰਦੇ ਆ।
ਬਾਹਰ ਜਾਣਾ।
ਝਿੜਕਿਆ ਕਿਹਨੂੰ ਝਿੜਕਿਆ ਬੀਬੀ ਨੇ?
ਛੋਟੇ ਹੁੰਦੇ
ਰੱਖੜੀ ਕਰਕੇ ਨਾ ਸੇਲਾਂ ਲੱਗ ਰਹੀਆਂ ਨੇ ਅੱਜ ਸਾਰੀ ਦੁਕਾਨਾਂ 'ਚ, ਜਿਹੜੀ ਵੀ ਜਿਹੜੀ ਦੁਕਾਨਾਂ ਨਾਲ ਬਾਹਰ ਕੱਢਿਆ ਹੋਇਆ ਸਾਰਾ ਸਮਾਨ।
ਸੂਟਾਂ ਦੀਆਂ। ਪਹਿਲਾਂ ਰੱਖੜੀ ਦੇਖ ਲੈਂਦੇ ਆ ਨਾ।
ਯੈਸ, ਕਿੰਨੇ ਸੇਲਾਂ ਲੱਗੀਆਂ ਪਈਆਂ ਨੇ। ਜਿਹੜੇ ਅੰਦਰ ਵਾਲੇ ਸੂਟ ਹੈ
ਆਹ ਸ਼ਰਟ ਆ,
ਮੈਂ ਕਿਹਾ ਜਿਹੜੇ ਅੰਦਰ ਵਾਲੇ ਸੂਟ ਐ, ਅੰਦਰ ਵਾਲਿਆਂ ਦੀ ਸੇਲਾਂ ਲਾਓ। ਉਹ ਸਭ ਤੋਂ ਅੱਗੇ ਜਾਣਾ ਸੀ, ਸਭ ਤੋਂ ਅੱਗੇ। ਅਸੀਂ ਕੱਪੜੇ ਵਾਲੀ 'ਚ ਕਿਸੇ 'ਚ ਨਹੀਂ ਵੜਨਾ।
ਜਦ ਲੈਣਾ ਹੀ ਨਹੀਂ ਹੈਗਾ ਹਨਾ ਫਿਰ।
ਜੋ ਲੈਣਾ ਹੀ ਨਹੀਂ, ਫਿਰ ਬੇਫਜ਼ੂਲ ਕੱਪੜੇ ਦੇਖ ਕੇ ਕੋਈ ਫਾਇਦਾ ਹੀ ਨਹੀਂ ਹੈਗਾ।
ਹਾਂ,
ਜਿਹੜੇ ਤਿਰਪੜੀ ਦੇ ਲਾਗ ਨੇੜੇ ਆ, ਉਹ ਆ ਕੇ ਸੇਲਾਂ ਦੇ ਇੰਜੋਏ ਕਰ ਸਕਦੇ।
ਜਿਵੇਂ ਮੈਨੂੰ ਇੱਕ ਜਿਹੜੀ ਮੈंने ਉਦੋਂ ਸੂਟਾਂ ਦੀ ਨਹੀਂ ਪਾਈ ਤੀ, ਮੈਨੂੰ ਨਾ ਇੱਕ ਕਮੈਂਟ ਆਇਆ, ਕਹਿੰਦੇ ਲੈ ਦੇਖ ਰਹੀ ਆ ਕਿ ਲੈ ਵੀ ਰਹੀ ਆ।
ਹੂੰ ਹੂੰ
ਮੈਂ ਵੀਡੀਓ ਨੂੰ ਪਹਿਲਾਂ ਪੂਰੀ ਦੇਖ ਲਓ, ਪੰਜ ਸੂਟ ਲੈ ਕੇ ਆਈ ਆ।
ਅੱਛਾ, ਆਹੋ,
ਪੂਰੀ ਦੇਖਦੇ ਨਹੀਂ ਹੈਗੇ, ਪਹਿਲਾਂ ਹੀ ਕਮੈਂਟ ਕਰਨ ਲੱਗ ਜਾਂਦੇ ਨੇ।
ਇੱਧਰ ਦੇਖ ਲਈਏ ਪਹਿਲਾਂ, ਉਧਰ ਚੱਲਦੇ ਆ ਪਰਲੀ ਸਾਈਡ।
ਜਿੱਥੇ ਮਰਜ਼ੀ ਦੇਖ ਲਓ।
ਕਲਰ ਵੀ ਇਹਨਾਂ ਤੋਂ ਹੀ ਲੈ ਕੇ ਗਏ ਤੇ ਦੀਵਾਲੀ ਨੂੰ ਮੈਨੂੰ ਲੱਗਦਾ ਨਾ।
ਦੀਵਾਲੀ ਤੇ ਆਹ ਨੇ ਜਿਹੜੇ ਮੈਂ ਕਹਿੰਦੀ ਆ, ਉਹਦੇ ਬੰਨਣ ਵਾਲੇ ਹੁੰਦੇ ਨੇ ਆਪਣੇ ਹੱਥਾਂ ਤੇ।
ਪਹਿਲਾਂ ਰੱਖੜੀ ਦੇਖ ਵਧੀਆ ਜੀ।
ਕੋਈ ਭਈਆ ਭਾਬੀ ਸੈੱਟ ਵੀ ਚਾਹੀਦਾ ਵਾ?
ਨਹੀਂ ਨਹੀਂ, ਮੇਰਾ ਹਾਲੇ ਕੁਆਰਾ ਹੀ ਆ ਭਰਾ।
ਹੂੰ
ਕੋਈ ਵਧੀਆ ਜਿਹੀ ਦੇਖ ਕੇ ਆਉਂਦੇ ਆ, ਡੱਬੀ ਜਿਹੀ ਨਹੀਂ।
ਅੰਦਰ ਵੀ ਇਹਨਾਂ ਨੇ ਕਿੰਨੇ ਕਿੰਨੇ ਸੋਹਣੀਆਂ ਰੱਖੜੀਆਂ ਪਈਆਂ ਨੇ। ਆਹ ਦੇਖੋ, ਇਹ ਭਾਈ ਭਰਜਾਈ ਦੀ
ਵਲੋਗਿੰਗ ਕਰਦੇ ਹੋ ਮੈਮ?
ਦੋਨੇ।
ਇਹ ਵਾਲੀ। ਇਹ 120 ਦਾ ਮੈਮ, ਇਹ ਏਡੀ ਵੀ ਆਂਦੀ, ਚਾਹੇ ਸਾਲ ਪਾ ਲਓ, ਖਰਾਬ ਨਹੀਂ ਹੁੰਦੀ।
ਆ ਦੇਖੋ ਕਿੰਨੀ ਕਿੰਨੀਆਂ ਸੋਹਣੀਆਂ ਰੱਖੜੀਆਂ ਪਈਆਂ ਨੇ। ਹੈ
ਇੱਕ ਹੋਰ ਲੈ ਲੈਂਦੇ ਆ, ਕੰਮ ਆ ਜਾਂਦੇ ਕਈ ਵਾਰ।
ਫਿਰ ਆਪਾਂ ਆ ਲੈ ਲੈ, ਆਪਾਂ ਆ ਲੈ ਲੈ।
ਚੱਲ ਰਹਿਣ ਦੋ, ਹੈ ਤਾਂ ਫਿਰ ਦੱਸ ਦੂੰ।
ਹੈ ਕਿਆ? ਲੋ ਜੀ, ਹੁਣ ਟਾਈਮ ਹੋ ਗਿਆ 7 ਵੱਜਣ ਵਾਲੇ ਐ ਤੇ ਰੱਖੜੀਆਂ ਦੀ ਸਾਰੀ ਜਿੰਨੀ ਮਤਲਬ ਹੋਰ ਅੱਜ ਦੀ ਸ਼ਾਪਿੰਗ ਸੀਗੀ, ਦਾਲ ਸਬਜ਼ੀਆਂ ਸਾਰੀਆਂ ਲਿਆਂਦੀਆਂ ਤੇ ਕੀ ਕੀ ਲੈ ਕੇ ਤਾਂ ਥੋੜ੍ਹੇ ਸਮਾਨ ਆਏ ਆ, ਬਾਕੀ ਕੱਲ੍ਹ ਲੈ ਆਵਾਂਗੇ ਮੌਕੇ ਤੇ। ਜਿਹੜੀ ਮੌਕੇ ਤੇ ਚੀਜ਼ ਲੈਣ ਵਾਲੀ ਆ, ਉਹ ਮੌਕੇ ਤੇ ਹੀ ਲਵਾਂਗੇ। ਤੇ ਹੁਣ ਮੈਂ ਧਰਨ ਲੱਗੀ ਆ ਚੌਲ। ਬਣਾਈ ਤਾਂ ਮੂੰਗੀ ਮਸਰੀ ਦੀ ਦਾਲ ਆ, ਪਰ ਮੂੰਗੀ ਮਸਰੀ ਦੀ ਦਾਲ ਅਸੀਂ ਦੋ ਤਿੰਨ ਜਣੇ ਖਾਂਦੇ ਨਹੀਂ, ਇਸ ਕਰਕੇ ਅਸੀਂ ਜਿਹੜੇ ਥੋੜ੍ਹੇ ਜਿਹੇ ਚੌਲ ਬਚਦੇ ਪਏ ਆ ਨਾ, ਹੁਣ ਤਾਂ ਖਤਮ ਹੋ ਗਏ ਸਾਡੇ ਚੌਲ, ਤਾਂ ਉਹ ਚੌਲ ਬਣਾ ਲਾਂਗੇ ਥੋੜ੍ਹੇ ਜਿਹੇ। ਮਤਲਬ ਇੰਨੇ ਰਾਤ ਦਾ ਟਾਈਮ ਹੈ, ਘੱਟ ਖਾਵਾਂਗੇ, ਜ਼ਿਆਦਾ ਨਹੀਂ ਖਾਂਦੇ, ਪਰ ਚੌਲ ਬਣਾ ਲਾਂਗੇ ਜੀ। ਚੌਲ ਬਣ ਕੇ ਤੇ ਥੋੜ੍ਹਾ ਜਿਹਾ ਨਾ ਉਹ ਖੜਾ, ਪਰ ਯੂਵੀ ਮੰਗ ਰਿਹਾ ਏ ਵੀ ਮੰਮਾ ਲਿਆ ਦਿਓ। ਉਹ ਤਾਂ ਗਾੜੇ ਹੋਏ ਪਏ ਨੇ ਨਾ, ਸੌਰੀ, ਪਾਣੀ ਥੋੜ੍ਹਾ ਜਿਹਾ ਜ਼ਿਆਦਾ ਪੈ ਗਿਆ ਰਾਤ ਨੂੰ ਚੱਕਰ 'ਚ ਛੇਤੀ ਛੇਤੀ 'ਚ, ਕਿਉਂਕਿ ਭੁੱਖ ਬਹੁਤ ਜ਼ਿਆਦਾ ਲੱਗ ਰਹੀ ਸੀ। ਰੋਟੀ ਬਣਾ ਕੇ ਹਟੇ ਤੇ ਤਾਂ ਨਾਲ ਦੀ ਨਾਲ ਚੌਲ ਧਰਤੇ। ਚਲੋ ਕੋਈ ਨਾ। ਦਹੀਂ ਆਈ ਹੀ ਆਹੀ ਹੈ, ਹੋਰ ਦਹੀਂ ਨਹੀਂ ਆਈ ਹੈਗੀ।
ਆਈ।
ਹਾਂ,
ਆ ਤਰੀ ਵਾਲਾ ਨਹੀਂ ਲੱਗ ਰਿਹਾ।
ਖਾ ਕੇ ਦੇਖ। ਤਰੀ ਤਰੀ ਵਾਲੇ ਚ ਪਾਣੀ ਥੋੜਾ ਜ਼ਿਆਦਾ ਪੈ ਗਿਆ ਮੇਰੇ ਤੇ, ਪਰ ਖਾ। ਗਰਮ ਹੈ, ਗਰਮ ਆ, ਮੂੰਹ ਫੁੱਕ ਜੂ।
ਗਰਮ ਨੇ, ਠੰਡੇ ਕਰ ਲੈ।
ਰਿੱਝਦੇ ਪਏ ਐ। ਲੱਗਿਆ ਪਤਾ ਹੁਣ? ਹੁਣ ਲੱਗਿਆ ਪਤਾ?
ਹੇ ਬਾ ਮਾਤਾ ਜੀ।
ਫੂਕ ਮਾਰ ਲੈ।
ਦਹੀਂ ਥੋੜਾ ਥੋੜਾ ਵਿੱਚ ਦਹੀਂ ਪਾ ਕੇ ਮਿਕਸ ਕਰਕੇ ਖਾ।
ਨਾ ਹਲਾ।
ਪਾਲੇ ਹੈਗੇ ਚੌਲ ਹੈ, ਪਰ ਇਹ ਖਿਚੜੀ ਦੀ ਤਰ੍ਹਾਂ ਬਣੇ ਪਏ ਨੇ, ਹੈਨਾ?
ਹਾਂ,
ਖਿਚੜੀ ਦੀ ਤਰ੍ਹਾਂ ਬਣੇ ਪਏ ਨੇ ਨਾ।
ਮੈਨੂੰ ਖਿਚੜੀ ਬਹੁਤ ਪਸੰਦ ਆ।
ਪਸੰਦ ਹੈ ਨੂਣ ਮਿਰਚ ਵਾਲੀ, ਮੈਨੂੰ ਵੀ ਬਹੁਤ ਪਸੰਦ ਹੈ। ਪਰ ਸਵਾਦ ਬਣੇ ਨੇ, ਖਿਚੜੀ ਵਾਂਗੂ, ਖਿਚੜੀ ਵਾਂਗੂ ਸਵਾਦ ਬਣੇ ਨੇ।
ਹੈ। ਜੇ ਦਹੀਂ ਖਤਮ ਹੋ ਗਈ ਸਭ ਤੇ।
ਲੋ ਜੀ, ਹੁਣ ਰੋਟੀ ਰੂਟੀ ਖਾ ਲਈ, ਕੰਮ ਸਾਰਾ ਨਿਬੜ ਗਿਆ ਤੇ ਟਾਈਮ ਹੋ ਰਿਹਾ ਹੈ 8:30 ਦਾ, 8:30 ਹੋ ਗਏ। ਤੇ ਹੁਣ ਮੈਂ ਲਾ ਰਹੀ ਹਾਂ ਰਾਤ ਨੂੰ ਸੂਟਾਂ ਦੀਆਂ ਤੈਹਾਂ, ਜਿਹੜੇ ਕੱਲ੍ਹ ਨੂੰ ਰੱਖੜੀ ਦੇ ਨਾਮ ਦੇ ਉਹਨੂੰ ਭੂਆ ਤੇ ਨਣਦ ਨੂੰ ਦੇਣਾ ਏ। ਤੇ ਕਿਉਂਕਿ ਇਹ ਨਾ ਉਦਣ ਦੇ ਐਹੀ ਸਿੱਟੇ ਪਏ ਸੀਗੇ ਜਿੱਦਣ ਮੈਂ ਲੈ ਕੇ, ਇਹ ਨਾ ਮੈਂ ਵੀਡੀਓ 'ਚ ਦਿਖਾਇਆ ਹੋਇਆ ਸੂਟ ਇਹ ਸ਼ਾਇਦ ਦੋਨੇ, ਹਾਂ ਦੋਨੇ ਦਿਖਾਏ ਹੋਏ ਨੇ। ਤੇ ਬਸ ਐਹੀ ਗੋਲ ਮੋਲ ਜਿਹੇ ਕਰਕੇ ਰੱਖੇ ਹੋਏ ਤੇ ਵੀ ਚੱਲ ਤੈਹਾਂ ਜਿੱਦਣ ਟਾਈਮ ਆਊਗਾ ਉਦਣ ਰੱਖ ਲਾਂਗੇ, ਨਹੀਂ ਮਾਰ ਲਾਂਗੇ। ਤੇ ਕੱਲ੍ਹ ਨੂੰ ਹੁਣ 15 ਅਗਸਤ ਹੈ, 15 ਅਗਸਤ ਵਾਲੇ ਦਿਨ ਆਉਣਗੇ ਮੇਰੀ ਨਣਦ ਤੇ ਭੂਆ, ਰੱਖੜੀ ਲੈ ਕੇ ਆਉਣਗੇ। ਤੇ ਹੁਣ ਮੈਂ ਰਾਤ ਨੂੰ ਸੂਟਾਂ ਦੀਆਂ ਤੈਹਾਂ ਲਾਈਆਂ ਨੇ, ਆ ਰਾਤ ਨੂੰ ਹੀ ਲਿਫਾਫੇ ਮੰਗਾਏ ਨੇ। ਹੁਣ ਸੂਟਾਂ ਵਾਲੇ ਲਿਫਾਫੇ ਹੈ ਨਹੀਂ, ਸਾਰੇ ਜਿਹੜੇ 'ਚ ਸੂਟ ਦਿੰਦੇ ਆ ਉਹ ਫਟ ਜਾਂਦੇ ਨੇ, ਫਿਰ ਨਵੇਂ ਮੰਗਵਾਏ ਆ। ਹੁਣ ਨਵਿਆਂ 'ਚ ਆਪਾਂ ਤਹਿ ਲਾ ਕੇ ਪਾਵਾਂਗੇ ਕੱਪੜੇ। ਲੋ ਜੀ, ਸੂਟ ਕਰਤੇ ਪੈਕ ਤੇ ਕੱਲ੍ਹ ਲਈ ਤਿਆਰ ਹੋ ਗਏ। ਤੇ ਬਸ ਅੱਜ ਦਾ ਸਾਡਾ ਵਲੌਗ ਇੱਥੇ ਤੱਕ ਸੀਗਾ। ਉਮੀਦ ਹੈ ਵੀ ਤੁਹਾਨੂੰ ਜ਼ਰੂਰ ਪਸੰਦ ਆਊਗਾ। ਤੇ ਕੱਲ੍ਹ ਨੂੰ 15 ਅਗਸਤ ਹੈ, ਰੱਖੜੀਆਂ ਲੈ ਕੇ ਆਣਗੇ ਨਣਦ ਤੇ ਭੂਆ ਹੁਣੀ। ਇੱਧਰ ਲਿਆ, ਇੱਧਰ ਲਿਆ। ਤੇ ਕੱਲ੍ਹ ਦਾ ਵਲੌਗ ਵੀ ਜ਼ਰੂਰ ਦੇਖਿਓ ਤੇ ਸਾਰਾ ਵੀਡੀਓ ਨੂੰ ਲਾਈਕ ਕਰਿਓ, ਅੱਜ ਵੱਧ ਤੋਂ ਵੱਧ ਸ਼ੇਅਰ ਕਰਿਓ, ਸੋਹਣੇ ਸੋਹਣੇ ਕਮੈਂਟ ਕਰਿਓ। ਤੇ ਹੁਣ ਮਿਲਾਂਗੇ ਤੁਹਾਨੂੰ ਅਸੀਂ ਆਪਣੀ ਅਗਲੀ ਵੀਡੀਓ 'ਚ।
ਬਾਏ।
ਇੱਕ ਫੋਟੋ ਖਿੱਚ ਲੈਂਦੇ।